ਹਾਂ ਕੰਮ ਨਾ ਕਰਿਆ ਕਰੋ।
ਇੱਕ,
ਸਾਰੇ ਨਾ ਬੋਲਿਓ ਮੇਰਾ ਵੀਰ ਬਾਹਰੋਂ, ਸਿਰਫ ਇੱਕ ਜਣਾ ਦੱਸ ਕੇ ਕਹਾ ਕੰਮ ਨਾ ਕਰੋ।
ਦੋ, ਤਿੰਨ, ਚਾਰ, ਪੰਜ, ਛੇ,
ਛੱਡ ਕੇ ਪੁੱਛਵੇ।
ਸੱਤ, ਅੱਠ, ਨੌ, ਦਸ,
ਕਿਰੇ ਭਾਈ ਆ ਛਿਟੀ ਜੀ ਕਰ ਲਈ ਮੇਰਾ ਵੀਰ ਪਿੱਛੇ ਨੂੰ।
ਗਿਆਰਾਂ, ਬਾਰਾਂ, ਤੇਰਾਂ,
ਸਵਾ ਤੇਰਾਂ ਗੇੜੀ ਜੀ ਇੱਕ ਮਿੰਟ ਦੇ।
ਚੌਦਾਂ,
ਰਾਸੀ
ਪੰਦਰਾਂ,
ਬੁਲਟ ਬਾਲ ਚੱਲਦਾ ਗੁਰਮਿੰਦਰ ਸਿੰਘ ਪ੍ਰਧਾਨ ਰੁੜਕਾ ਖੁਰਦ ਦਾ, ਪਲਵਿੰਦਰ ਸਿੰਘ ਜਰਮਨ, ਜਿੰਦਰ ਸਹੋਤੇ ਦਾ, ਜਤਿੰਦਰ ਆਸਟ੍ਰੇਲੀਆ ਦਾ, ਸੋਨੂ ਮਾਲਾਂ ਦਾ।
ਸੋਲਾਂ, ਸਤਾਰਾਂ, ਅਠਾਰਾਂ,
ਉੱਪਰਲੇ ਪਾਸੇ
ਉੱਨੀ,
ਕੁਲਦੀਪ ਸਿੰਘ ਮਹਿਤਪੁਰ, ਲੱਭੀ ਬਾਠ ਦਾ ਵਿਸ਼ਾ ਚੱਲਦਾ ਆ।
ਵੀਹ,
ਬਿੰਦਾ ਅਠੌਲਾ ਹੱਕਾ
ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ,
ਪੌਣੇ ਛੱਬੀ ਤੋਂ ਮਿੰਟ।
ਸਤਾਈ,
ਜੋੜੀ ਬਹੁਤ ਵਧੀਆ ਚੱਲਦੀ ਆ। ਬਾਅਦ ਚ ਮੇਰਾ ਵੀ ਇਤਰਾਜ਼ ਕੋਈ ਨਾ ਕਰਿਓ ਫਿਰ ਆ ਕੇ।
ਅਠਾਈ, ਉਨੱਤੀ, ਤੀਹ,
ਛੱਡ ਕੇ ਪੁੱਛ।
ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ,
ਸੰਦੀਪ ਸਾਹਿਬ ਪ੍ਰੈਣ ਮੇਰਾ ਵੀਰ ਕਰ ਲਈ ਪਿੱਛੇ ਨੂੰ।
ਸੈਂਤੀ, ਅਠੱਤੀ,
ਸਾਢੇ ਸੈਂਤੀ ਗੇੜੇ ਆ ਜੀ ਤਿੰਨਾਂ ਮਿੰਟਾਂ ਦੇ।
ਉਨਤਾਲੀ,
ਛੱਤੀ ਨੰਬਰ ਵਾਲੇ ਕਰੋ ਤਿਆਰੀ ਬਈ, ਮਨਦੀਪ ਸਿੰਘ ਪਠਲਾਵਾ ਭੁੰਨੋ ਵਾਲਿਆਂ ਦੀ ਜੋੜੀ ਚੱਲਣੀ ਆ, ਕਰੋ ਤਿਆਰੀ ਬਈ।
ਚਾਲੀ,
ਲਿਆਓ ਪੰਜਾਲੀ ਲਾਗੇ,
ਇਕਤਾਲੀ,
ਜੋੜੀ ਵੀ ਕਰ ਲੋ ਲਾਗੇ ਨੂੰ,
ਬਤਾਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ,
ਖਿਆਲ ਨਾਲ ਬਈ।
ਸੰਤਾਲੀ, ਅੜਤਾਲੀ,
ਛੱਡ ਕੇ ਪੁੱਛ, ਛੱਡ ਕੇ ਮੇਰਾ ਵੀਰ ਪਿਆਰ ਨਾਲ।
ਉਣੰਜਾ,
ਉਣੰਜਾ ਗੇੜੇ ਚਾਰ ਮਿੰਟ ਦੇ ਬਈ,
ਪੰਜਾਹ,
ਹਰੇਕ ਗੇੜੇ ਨਹੀਂ ਫਿਰ ਆ ਕੰਮ ਹੋਣਾ।
ਇਕਵੰਜਾ, ਬਵੰਜਾ,
ਛੱਤੀ ਨੰਬਰ ਵਾਲੇ ਜੋੜੀ ਕਰੋ ਲਾਗੇ ਨੂੰ ਬਈ,
ਤਰਵੰਜਾ, ਚੁਰੰਜਾ,
ਛੱਡ ਕੇ ਛੱਡ ਕੇ ਪੁੱਛ, ਹਰੇਕ ਗੇੜੇ ਨਹੀਂ ਫਿਰ।
ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ। ਲਾਸਟ ਗੇੜਾ ਜੀ। ਸੱਠ।
ਚਾਰ ਮਿੰਟ ਅਠਵੰਜਾ ਸਕਿੰਟ ਤੇਰਾਂ ਪੁਆਇੰਟ, ਚਾਰ ਅਠਵੰਜਾ ਤੇਰਾਂ।